ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਕਹਾਣੀ ਵਿੱਚ। ਇਹ ਕਹਾਣੀ ਪੰਜਾਬ ਦੇ ਇੱਕ ਪਿੰਡ ਦੀ ਸੱਚੀ ਕਹਾਣੀ ਆ, ਜਿਹਨੂੰ ਸੁਣ ਕੇ ਤੁਹਾਡੀ ਵੀ ਰੂਹ ਕੰਬ ਜਾਊਗੀ, ਕਿਉਂਕਿ ਜਦੋਂ ਮਾੜੇ ਦਿਨ ਆਉਂਦੇ ਆ ਤੇ ਉਹ ਦੱਸ ਕੇ ਨਹੀਂ ਆਉਂਦੇ। ਇਸ ਕਹਾਣੀ ਨੂੰ ਸੁਣ ਕੇ ਤੁਹਾਨੂੰ ਵੀ ਯਕੀਨ ਹੋ ਜਾਊਗਾ। ਇਹ ਕਹਾਣੀ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਦੇ ਮੋਹਨ ਸਿੰਘ ਦੇ ਪਰਿਵਾਰ ਦੀ ਆ, ਜਿਹੜਾ ਕਦੇ ਹੱਸਦਾ ਖੇਡਦਾ ਪੂਰਾ ਭਰਿਆ ਫੁੱਲਿਆ ਪਰਿਵਾਰ ਸੀ। ਤਿੰਨ ਧੀਆਂ ਤੇ ਦੋ ਪੁੱਤ ਸੀ ਮੋਹਨ ਸਿੰਘ ਦੇ। ਤਿੰਨ ਧੀਆਂ ਦਾ ਤਾਂ ਵਿਆਹ ਕਰ ਦਿੱਤਾ, ਹੁਣ ਵਾਰੀ ਸੀ ਮੁੰਡਿਆਂ ਦੀ। ਵੱਡਾ ਮੁੰਡਾ ਹਰਪਾਲ ਸਿੰਘ ਤੇ ਛੋਟਾ ਮੁੰਡਾ ਤਰਲੋਚਨ ਸਿੰਘ। ਹਰਪਾਲ ਸਿੰਘ ਦਾ ਵਿਆਹ ਉਹਨਾਂ ਨੇ ਰਿਸ਼ਤੇਦਾਰੀ 'ਚ ਹੀ ਕੁੜੀ ਵੇਖ ਕੇ ਉਹਦੇ ਨਾਲ ਕਰ ਦਿੱਤਾ, ਕਿਉਂਕਿ ਤੁਹਾਨੂੰ ਤਾਂ ਪਤਾ ਹੀ ਆ, ਪੁਰਾਣੇ ਬਜ਼ੁਰਗ ਬੱਚਿਆਂ ਨੂੰ ਘੱਟ ਹੀ ਪੁੱਛਦੇ ਸੀ ਤੇ ਜਿੱਥੇ ਉਹਨਾਂ ਨੂੰ ਚੰਗਾ ਲੱਗਦਾ ਸੀ ਉੱਥੇ ਰਿਸ਼ਤਾ ਤੈਅ ਕਰ ਦਿੱਤਾ ਜਾਂਦਾ ਸੀ ਤੇ ਵਿਆਹ ਕਰ ਦਿੱਤਾ ਜਾਂਦਾ ਸੀ। ਇਸੇ ਤਰ੍ਹਾਂ ਹਰਪਾਲ ਦਾ ਵੀ ਵਿਆਹ ਤੈਅ ਕਰ ਦਿੱਤਾ। ਵਿਆਹ ਵੀ ਹੋ ਗਿਆ। ਬਹੁਤ ਹੀ ਸਾਊ ਤੇ ਬਹੁਤ ਹੀ ਸਮਝਦਾਰ ਮੁੰਡਾ ਸੀ ਹਰਪਾਲ ਸਿੰਘ। ਸਾਰੇ ਉਹਦੀਆਂ ਤਾਰੀਫਾਂ ਕਰਦੇ ਨਹੀਂ ਸੀ ਥੱਕਦੇ। ਸਾਰੇ ਉਹਦੀ ਬਹੁਤ ਇੱਜ਼ਤ ਕਰਦੇ ਸੀ ਕਿ ਇਹ ਬਹੁਤ ਹੀ ਜ਼ਿਆਦਾ ਸਾਊ ਮੁੰਡਾ ਆ। ਦਿਮਾਗ ਦੇ ਤੌਰ 'ਤੇ ਵੀ ਸਮਝਦਾਰ ਸੀ, ਵੈਸੇ ਵੀ ਦੁਨੀਆਂਦਾਰੀ ਵਿੱਚ ਵਿਚਰਨ ਦਾ ਉਹਨੂੰ ਬੜਾ ਪਤਾ ਸੀ। ਸਾਰਾ ਊਚ ਨੀਚ ਉਹ ਵੇਖ ਲੈਂਦਾ ਸੀ, ਬੱਚਿਆਂ ਵਿੱਚ ਬੱਚਾ ਤੇ ਵੱਡਿਆਂ ਵਿੱਚ ਵੱਡਾ। ਹਸਮੁਖ ਸੁਭਾਅ ਦਾ ਸੀ। ਜਦੋਂ ਉਹਦਾ ਵਿਆਹ ਹੋਇਆ ਤਾਂ ਵਿਆਹ ਤੋਂ 8 ਕੁ ਦਿਨ ਬਾਅਦ ਕੁੜੀ ਤਾਂ ਸਿੱਧੀ ਸਾਦੀ ਜਿਹੀ ਸੀ, ਭੋਲੀ ਭਾਲੀ ਸੀ, ਸਾਊ ਸੀ, ਸਾਰਿਆਂ ਨੂੰ ਪਤਾ ਸੀ, ਪਰ ਇੰਨੀ ਸਿੱਧੀ ਸੀ ਇਹ ਨਹੀਂ ਸੀ ਕਿਸੇ ਨੂੰ ਪਤਾ। ਜਦੋਂ ਉਹਨੂੰ ਘਰ ਦੇ ਕੰਮਾਂ 'ਚ ਲਾਇਆ ਗਿਆ ਤਾਂ ਸਾਰਿਆਂ ਦਾ ਇਹ ਵੇਖ ਕੇ ਰੰਗ ਉੱਡ ਗਿਆ ਕਿ ਇਹ ਸਾਡੇ ਨਾਲ ਕੀ ਬਣਿਆ। ਹਰਪਾਲ ਸਿੰਘ ਪੜ੍ਹਿਆ ਲਿਖਿਆ ਵੀ ਸੀ, ਬਹੁਤ ਹੀ ਜ਼ਿਆਦਾ ਸਮਝਦਾਰ ਸੀ ਤੇ ਉਹਦੀ ਘਰਵਾਲੀ ਇੰਨੀ ਸਿੱਧੀ, ਇਹ ਤਾਂ ਕਦੀ ਕਿਸੇ ਨੇ ਸੋਚਿਆ ਵੀ ਨਹੀਂ ਸੀ।
ਇੱਕ ਦਿਨ ਜਦੋਂ ਉਹ ਸਫਾਈ ਕਰਨ ਲੱਗੀ ਤਾਂ ਅੰਦਰੋਂ ਮੰਜਾ ਕੱਢ ਕੇ ਬਾਹਰ ਖੜ੍ਹਾ ਕਰਨ ਨੂੰ ਕਿਹਾ ਤਾਂ ਉਹਨੇ ਮੰਜਾ ਪੁੱਠਾ ਖੜ੍ਹਾ ਕਰ ਦਿੱਤਾ, ਯਾਨੀ ਕਿ ਪੈਂਦ ਤਾਂਹ ਨੂੰ ਤੇ ਸਰ੍ਹਾਣਾ ਠਾਹ ਨੂੰ। ਇਹ ਵੇਖ ਕੇ ਸਾਰਿਆਂ ਦਾ ਭੱਕਾ ਨਿਕਲ ਗਿਆ। ਹੁਣ ਕਰ ਵੀ ਕੀ ਸਕਦੇ ਸੀ, ਵਿਆਹ ਕੇ ਲਿਆਏ ਸੀ ਤੇ ਤੁਹਾਨੂੰ ਪਤਾ ਆ ਪੁਰਾਣੇ ਬਜ਼ੁਰਗ ਇੱਕ ਵਾਰ ਜਿਹਨੂੰ ਵਿਆਹ ਕੇ ਲੈ ਆਉਂਦੇ ਸੀ ਉਹਨੂੰ ਘਰ ਦੀ ਇੱਜ਼ਤ ਬਣਾ ਲੈਂਦੇ ਸੀ, ਧੀ ਬਣਾ ਲੈਂਦੇ ਸੀ। ਇਸੇ ਤਰ੍ਹਾਂ ਮੋਹਨ ਸਿੰਘ ਨੇ ਵੀ ਉਹਨੂੰ ਆਪਣੇ ਘਰ ਦੀ ਧੀ ਹੀ ਬਣਾਇਆ ਸੀ, ਇੱਜ਼ਤ ਬਣਾਇਆ ਸੀ। ਜਦੋਂ ਹਰਪਾਲ ਨੂੰ ਇਹ ਗੱਲ ਦਾ ਪਤਾ ਲੱਗਾ ਕਿ ਇਹ ਤਾਂ ਦਿਮਾਗੀ ਤੌਰ 'ਤੇ ਇੰਨੀ ਸਿੱਧੀ ਆ, ਇਹਨੂੰ ਤਾਂ ਕੁਝ ਪਤਾ ਹੀ ਨਹੀਂ ਆ, ਇੱਥੋਂ ਤੱਕ ਕਿ ਉਹਨੂੰ ਪੈਸਿਆਂ ਦਾ ਵੀ ਨਹੀਂ ਸੀ ਪਤਾ ਕਿ ਆਹ ਕਿੰਨੇ ਦਾ ਨੋਟ ਆ, 10 ਦਾ ਨੋਟ ਆ, 20 ਦਾ ਨੋਟ ਆ, 100 ਦਾ ਨੋਟ ਆ, ਉਹਨੂੰ ਕੁਝ ਨਹੀਂ ਸੀ ਪਤਾ। ਫਿਰ ਉਹ ਮੁੰਡਾ ਉਹਦੇ ਨਾਲ ਜ਼ਿੰਦਗੀ ਕਿਵੇਂ ਕੱਟਦਾ? ਜਦੋਂ ਉਹਨੂੰ ਪਤਾ ਲੱਗਾ ਉਹਨੇ ਘਰ ਬੜੀ ਲੜਾਈ ਪਾ ਦਿੱਤੀ, ਬੜਾ ਕਲੇਸ਼ ਹੋਇਆ ਕਿ ਤੁਸੀਂ ਮੇਰੇ ਨਾਲ ਕੀ ਕਰ ਦਿੱਤਾ, ਮੇਰੀ ਤਾਂ ਜ਼ਿੰਦਗੀ ਖਰਾਬ ਕਰ ਦਿੱਤੀ, ਮੈਂ ਇਹਨੂੰ ਨਹੀਂ ਰੱਖਣਾ, ਇਹਨੂੰ ਛੱਡ ਆਓ ਇਹਦੇ ਪੇਕੇ। ਪਰ ਮੋਹਨ ਸਿੰਘ ਨੇ ਉਹਦੀ ਇੱਕ ਨਾ ਸੁਣੀ, ਇੱਥੋਂ ਤੱਕ ਕਿ ਉਹ ਘਰ ਛੱਡ ਕੇ ਵੀ ਚਲਾ ਗਿਆ। ਉਹ ਕਹਿਣ ਲੱਗਾ, ਜੇ ਤੁਸੀਂ ਇਹਨੂੰ ਰੱਖਣਾ ਆ ਤਾਂ ਮੈਂ ਘਰ ਨਹੀਂ ਰਹਿਣਾ। ਮੋਹਨ ਸਿੰਘ ਨੇ ਕਿਹਾ ਕਿ ਇਹਨੇ ਕਿੱਥੇ ਜਾਣਾ ਆ, ਆਪੇ ਫਿਰ ਤੁਰ ਕੇ ਆ ਜਾਊਗਾ, ਜਾਂਦਾ ਤੇ ਜਾਵੇ, ਪਰ ਮੈਂ ਆਪਣੇ ਘਰ ਦੀ ਨੂੰਹ ਨੂੰ ਉਹਦੇ ਪੇਕੇ ਨਹੀਂ ਭੇਜ ਸਕਦਾ। ਹੁਣ ਇਹ ਰਹੂਗੀ ਤਾਂ ਸਾਰੀ ਜ਼ਿੰਦਗੀ ਇੱਥੇ ਹੀ ਰਹੂਗੀ। ਪਰ ਉਹਨੂੰ ਕੀ ਪਤਾ ਸੀ ਸਾਡੇ ਨਾਲ ਕੀ ਅਣਹੋਣੀ ਹੋਣੀ ਆ। ਮੁੰਡਾ ਘਰ ਛੱਡ ਕੇ ਚਲਾ ਗਿਆ। ਘਰ ਤੋਂ ਬਾਹਰ ਜਦੋਂ ਚਲਾ ਗਿਆ ਤਾਂ ਉੱਥੇ ਮੁੰਡਿਆਂ ਦੇ ਨਾਲ ਢਾਣੀਆਂ 'ਚ ਰਲ ਗਿਆ, ਫਿਰਨ ਤੁਰਨ ਲੱਗ ਪਿਆ। ਕਦੀ ਕਿਤੇ ਕਦੀ ਕਿਤੇ ਮੁੰਡਿਆਂ ਦੇ ਨਾਲ ਫਿਰਦਾ ਫਿਰਦਾ ਸ਼ਰਾਬ ਦਾ ਆਦੀ ਹੋ ਗਿਆ, ਸ਼ਰਾਬ ਪੀਣ ਲੱਗ ਗਿਆ, ਬਹੁਤ ਜ਼ਿਆਦਾ ਸ਼ਰਾਬ ਪੀਣ ਲੱਗ ਪਿਆ। ਜਦੋਂ ਕਈ ਦਿਨਾਂ ਪਿੱਛੋਂ ਉਹ ਘਰ ਆਇਆ ਤਾਂ ਸ਼ਰਾਬ ਨਾਲ ਰੱਜਿਆ ਹੋਇਆ ਘਰ ਆਇਆ। ਪਰ ਕੀ ਕਰ ਸਕਦੇ ਸੀ, ਮਾਂ ਦੇ ਸਾਹਮਣੇ ਸਾਰੇ ਬੇਵੱਸ ਹੋ ਜਾਂਦੇ ਆ। ਮੋਹਨ ਸਿੰਘ ਨੂੰ ਬੜਾ ਗੁੱਸਾ ਚੜ੍ਹਿਆ, ਉਹਨੇ ਬੜੀਆਂ ਫਟਕਾਰਾਂ ਪਾਈਆਂ, ਬੜਾ ਝਿੜਕਿਆ, ਪਰ ਮੁੰਡਾ ਵੀ ਅੱਗੋਂ ਬੋਲਦਾ ਸੀ ਕਿ ਤੁਸੀਂ ਤਾਂ ਮੇਰੀ ਜ਼ਿੰਦਗੀ ਖਰਾਬ ਕਰ ਦਿੱਤੀ ਆ, ਇਸ ਤੋਂ ਵੱਧ ਹੋਰ ਮੇਰੀ ਜ਼ਿੰਦਗੀ ਕੀ ਖਰਾਬ ਹੋਊਗੀ? ਜੇ ਤੁਸੀਂ ਇਹਨੂੰ ਇੱਥੇ ਰੱਖਣਾ ਆ ਤਾਂ ਮੈਂ ਤਾਂ ਇਵੇਂ ਹੀ ਕਰੂੰਗਾ, ਰੋਕ ਲਓ ਮੈਨੂੰ ਜਿਹਨੇ ਰੋਕਣਾ ਆ। ਤੇ ਮਾਂ ਨੇ ਕਿਹਾ, ਚਲੋ ਪੁੱਤ ਤੇ ਘਰ ਆਇਆ, ਕੋਈ ਗੱਲ ਨਹੀਂ, ਆਪੇ ਹਟ ਜੂਗਾ, ਥੋੜ੍ਹੇ ਦਿਨ ਕਰੂਗਾ, ਆਪੇ ਹਟ ਜੂਗਾ।
ਉਹਨੇ ਕਿਸੇ ਨੂੰ ਬੋਲਣ ਨਾ ਦਿੱਤਾ। ਹੁਣ ਸ਼ਰਾਬ ਦਾ ਨਸ਼ਾ ਦਿਨੋਂ ਦਿਨ ਵੱਧਦਾ ਜਾ ਰਿਹਾ ਸੀ। ਰੋਜ਼ ਸ਼ਰਾਬ ਪੀ ਕੇ ਆਉਣਾ, ਘਰੇ ਕਲੇਸ਼, ਲੜਾਈ ਝਗੜਾ, ਕੁੱਟ ਕੁਟਾਪਾ, ਬਹੁਤ ਕੁਛ, ਬਹੁਤ ਕੁਛ ਹੋਣ ਲੱਗਾ। ਪਰ ਇੱਕ ਗੱਲ ਉਹ ਮੁੰਡੇ ਦੀ ਇਹ ਖਾਸ ਸੀ ਕਿ ਉਹ ਕਦੀ ਕਿਸੇ ਨੂੰ ਮਾੜਾ ਨਹੀਂ ਸੀ ਬੋਲਿਆ। ਘਰ ਜੋ ਮਰਜ਼ੀ ਕਰਦਾ ਸੀ, ਬਾਹਰ ਕਦੀ ਕਿਸੇ ਨੂੰ ਮਾੜਾ ਨਹੀਂ ਸੀ ਬੋਲਦਾ। ਹਰੇਕ ਨਾਲ ਇੱਜ਼ਤ ਨਾਲ ਪੇਸ਼ ਆਉਂਦਾ ਸੀ। ਭੈਣ ਨੂੰ ਭੈਣ, ਧੀ ਨੂੰ ਧੀ ਤੇ ਭਰਜਾਈ ਨੂੰ ਭਰਜਾਈ ਤੇ ਮਾਂ ਨੂੰ ਮਾਂ, ਹਰੇਕ ਨੂੰ ਬਹੁਤ ਇੱਜ਼ਤ ਦਿੰਦਾ ਸੀ। ਪਰ ਘਰ ਦੇ ਹਾਲਾਤ ਬਹੁਤ ਹੀ ਖਰਾਬ ਹੋ ਗਏ ਸੀ। ਜਿਹੜਾ ਹੱਸਦਾ ਖੇਡਦਾ ਪਰਿਵਾਰ ਸੀ, ਉਹ ਇੱਕ ਨਰਕ ਬਣ ਗਿਆ ਸੀ। ਉੱਥੇ ਇੱਕ ਮਿੰਟ ਵੀ ਖਲੋਣ ਨੂੰ ਜੀਅ ਨਹੀਂ ਸੀ ਕਰਦਾ ਕਿਸੇ ਦਾ ਵੀ। ਪਰ ਕੀ ਕਰ ਸਕਦੇ ਸੀ, ਜੋ ਪਰਮਾਤਮਾ ਨੂੰ ਮਨਜ਼ੂਰ ਸੀ ਹੋਣਾ ਤੇ ਉਹੀ ਸੀ। ਘਰ ਦੇ ਮਾੜੇ ਦਿਨ ਸ਼ੁਰੂ ਹੋ ਗਏ ਸੀ, ਮੰਨ ਲਓ ਕਿ ਸ਼ੁਰੂਆਤ ਸੀ। ਇਸੇ ਤਰ੍ਹਾਂ ਜ਼ਿੰਦਗੀ ਲੰਘਣ ਲੱਗੀ, ਲੰਘਦੀ ਗਈ, ਲੰਘਦੀ ਗਈ। ਇਸੇ ਦੌਰਾਨ ਉਹਦੇ ਬੱਚੇ ਵੀ ਹੋ ਗਏ। ਗੁੱਡੀ ਹੋਈ, ਫਿਰ ਕਾਕਾ ਹੋਇਆ, ਦੋ ਬੱਚੇ ਹੋ ਗਏ ਉਹਦੇ। ਭੈਣਾਂ ਨੇ ਆਉਣਾ, ਸਮਝਾ ਕੇ ਚਲੀਆਂ ਜਾਣਾ। ਫਿਰ ਜਦੋਂ ਉਹਨੇ ਜ਼ਿਆਦਾ ਖਰਾਬ ਕਰਨਾ, ਫਿਰ ਆਉਣਾ, ਫਿਰ ਸਮਝਾ ਕੇ ਚਲਿਆ ਜਾਣਾ। ਭੈਣਾਂ ਵੀ ਕੀ ਕਰ ਸਕਦੀਆਂ ਸੀ, ਉਹ ਵੀ ਬਹੁਤ ਫਿਕਰ ਕਰਦੀਆਂ ਸੀ ਆਪਣੇ ਭਰਾ ਦਾ। ਪਰ ਹਰਪਾਲ ਤਾਂ ਦਿਨੋਂ ਦਿਨ ਵੱਧਦਾ ਹੀ ਜਾ ਰਿਹਾ ਸੀ। ਹੁਣ ਉਹ ਘਰ ਘੱਟ ਹੀ ਟਿਕਦਾ ਸੀ। ਆਪਣੀ ਘਰਵਾਲੀ ਨੂੰ ਤਾਂ ਬੁਲਾਉਂਦਾ ਵੀ ਨਹੀਂ ਸੀ, ਉਹਦੇ ਹੱਥ ਦੀ ਰੋਟੀ ਵੀ ਨਹੀਂ ਸੀ ਖਾਂਦਾ। ਜਦੋਂ ਉਹਨੇ ਕੋਲ ਜਾਣਾ, ਉਹਨੂੰ ਕੁੱਟਣਾ, ਮਾਰਨਾ, ਗਾਲਾਂ ਕੱਢਣੀਆਂ, ਬਹੁਤ ਕੁਛ ਬੋਲਣਾ। ਪਰ ਉਹ ਵਿਚਾਰੀ ਵੀ ਕੀ ਕਰ ਸਕਦੀ ਸੀ, ਉਹਦੇ ਵੱਸ ਦੀ ਗੱਲ ਨਹੀਂ ਸੀ। ਉਹਦਾ ਦਿਮਾਗ ਇੰਨਾ ਕੰਮ ਨਹੀਂ ਸੀ ਕਰਦਾ। ਉਹਨੇ ਵੀ ਘਰ ਦੇ ਕੰਮਾਂ 'ਚ ਲੱਗੀ ਰਹਿਣਾ, ਹੋਰ ਉਹ ਕਰ ਵੀ ਕੀ ਸਕਦੀ ਸੀ। ਇਸੇ ਤਰ੍ਹਾਂ ਬਾਹਰ ਫਿਰਦਾ ਫਿਰਦਾ ਉਹ ਗਲਤ ਕੰਮਾਂ 'ਚ ਪੈ ਗਿਆ। ਬਾਹਰ ਜਨਾਨੀ ਨਾਲ ਉਹਨੇ ਨਜਾਇਜ਼ ਸੰਬੰਧ ਬਣਾ ਲਏ। ਪਿੰਡ ਦੀ ਹੀ ਜਨਾਨੀ ਸੀ ਉਹ। ਕਈ ਚਿਰ ਇਹ ਸਭ ਚੱਲਦਾ ਰਿਹਾ। ਕੁੜੀ ਵੀ ਜਵਾਨ ਹੋ ਗਈ, ਮੁੰਡਾ ਵੀ ਵੱਡਾ ਹੋ ਗਿਆ, ਪਰ ਹਰਪਾਲ ਤਾਂ ਦਿਨੋਂ ਦਿਨ ਵੱਧਦਾ ਹੀ ਚੱਲਿਆ ਗਿਆ, ਵੱਧਦਾ ਹੀ ਚੱਲਿਆ ਗਿਆ। ਸਾਰਾ ਸਾਰਾ ਦਿਨ ਉਸ ਜਨਾਨੀ ਦੇ ਪਿੱਛੇ, ਘਰੋਂ ਪੈਸੇ ਵੀ ਉਹਨੂੰ ਦੇ ਆਉਣੇ, ਹੋਰ ਵੀ ਸਮਾਨ ਉਹਨੂੰ ਖਰੀਦ ਕੇ ਦੇ ਆਉਣਾ। ਘਰਦਿਆਂ ਨੇ ਮਨ੍ਹਾ ਕਰਨਾ ਤਾਂ ਉਹਨਾਂ ਨਾਲ ਲੜਨਾ। ਪਿਓ ਨੇ ਕਹਿਣਾ, ਆਪੇ ਕਿਸੇ ਦਿਨ ਧੋਖਾ ਖਾਊਗਾ।
ਜੇ ਸਾਡੇ ਆਖਿਆਂ ਨਹੀਂ ਰੁਕਦਾ ਤਾਂ। ਇਸੇ ਤਰ੍ਹਾਂ ਕਰਦਿਆਂ ਕਰਾਉਂਦਿਆਂ 2-2.5 ਸਾਲ ਲੰਘ ਗਏ। ਹੁਣ ਉਹ ਜਨਾਨੀ ਲਾਲਚੀ ਹੋ ਗਈ ਸੀ। ਉਸ ਜਨਾਨੀ ਨੇ ਹਰਪਾਲ ਤੋਂ ਵੀ ਅਮੀਰ ਬੰਦੇ ਨਾਲ ਸਬੰਧ ਬਣਾ ਲਏ। ਜਦੋਂ ਉਹਨਾਂ ਬੰਦਿਆਂ ਨੂੰ ਪਤਾ ਲੱਗਾ ਕਿ ਇਹਦੇ ਸਬੰਧ ਹਰਪਾਲ ਨਾਲ ਵੀ ਆ, ਤੇ ਉਹਨਾਂ ਨੇ ਧੋਖੇ ਨਾਲ ਰਾਤ ਨੂੰ ਹਰਪਾਲ ਨੂੰ ਸੱਦਿਆ ਕਿਸੇ ਮੋਟਰ 'ਤੇ ਤੇ ਉਹਨੂੰ ਇੰਨਾ ਕੁੱਟਿਆ, ਸ਼ਰਾਬ ਪਿਆ ਕੇ ਇੰਨਾ ਕੁੱਟਿਆ ਕਿ ਉਹਨੂੰ ਅੱਧ ਮਰਾ ਕਰਕੇ ਝੋਨੇ 'ਚ ਸੁੱਟ ਗਏ। ਦਿਨੇ ਜਦੋਂ ਘਰਦਿਆਂ ਨੂੰ ਪਤਾ ਲੱਗਾ ਤੇ ਉਹ ਉਹਨੂੰ ਚੁੱਕ ਕੇ ਲਿਆਏ। ਬੜਾ ਰੋਏ, ਬੜਾ ਖਪੇ, ਬੜਾ ਕੁਛ ਹੋਇਆ, ਬੜਾ ਸਮਝਾਇਆ ਹਰਪਾਲ ਨੂੰ, ਪਰ ਹਰਪਾਲ ਇੰਨਾ ਕੁ ਸ਼ਰਮਿੰਦਾ ਹੋ ਚੁੱਕਿਆ ਸੀ ਕਿਉਂਕਿ ਪਿੰਡ 'ਚ ਰੌਲਾ ਪੈ ਚੁੱਕਿਆ ਸੀ। ਹਰਪਾਲ ਦੀ ਸਾਰੇ ਇੱਜ਼ਤ ਕਰਦੇ ਸੀ, ਉਹਨੂੰ ਚੰਗਾ ਕਹਿੰਦੇ ਸੀ, ਪਰ ਹੁਣ ਸਾਰੇ ਗੱਲਾਂ ਕਰਨ ਲੱਗ ਪਏ ਕਿਉਂਕਿ ਦੁਨੀਆ ਦੇ ਤਾਂ ਦੋ ਪਾਸੇ ਦੰਦੇ ਆ, ਇੱਕ ਪਾਸੇ ਨਹੀਂ। ਕੋਈ ਵੀ ਨਹੀਂ ਸਮਝਦਾ ਕਿਸੇ ਦੀ ਪਰੇਸ਼ਾਨੀ। ਲੋਕਾਂ ਨੇ ਗੱਲਾਂ ਕਰ ਕਰ ਹੀ ਮਾਰ ਦੇਣਾ ਬੰਦੇ ਨੂੰ। ਉਹ ਇੱਕ ਕਮਰੇ 'ਚ ਬੰਦ ਹੋ ਗਿਆ, ਘਰੋਂ ਨਾ ਨਿਕਲਦਾ, ਕਮਰੇ 'ਚੋਂ ਨਾ ਨਿਕਲਦਾ, ਕਿਸੇ ਨਾਲ ਨਾ ਬੋਲਦਾ। ਬਸ ਘਰਦਿਆਂ ਨੂੰ ਇਹੀ ਕਹਿੰਦਾ ਕਿ ਮੈਨੂੰ ਇਨਸਾਫ ਚਾਹੀਦਾ ਆ, ਉਹਨਾਂ ਬੰਦਿਆਂ ਨੂੰ ਸਜ਼ਾ ਕਰਵਾਉਣੀ ਆ। ਪਰ ਘਰ ਦੇ ਵੀ ਕੀ ਕਰ ਸਕਦੇ ਸੀ? ਮੋਹਨ ਸਿੰਘ ਬਜ਼ੁਰਗ ਸੀ, ਭਰਾ ਛੋਟਾ ਸੀ, ਚਾਚੇ ਤਾਏ ਕਿੰਨਾ ਕੁ ਕਿਸੇ ਦਾ ਸਾਥ ਦਿੰਦੇ, ਅੱਜ ਕੱਲ੍ਹ ਕੋਈ ਕਿਸੇ ਦਾ ਸਾਥ ਨਹੀਂ ਦਿੰਦਾ। ਇਸ ਲਈ ਕਿਸੇ ਨੇ ਨਾ ਉਹਦੀ ਸੁਣੀ। ਇਸੇ ਸ਼ਰਮਿੰਦਗੀ ਦੇ ਵਿੱਚ ਕਿ ਮੇਰੀ ਇੱਜ਼ਤ ਖਰਾਬ ਹੋ ਗਈ ਆ, ਅੰਦਰੇ ਵੜਿਆ ਰਹਿਣਾ। ਇੱਕ ਦਿਨ ਦੁਪਹਿਰ ਦਾ ਟਾਈਮ ਸੀ, ਦੁਪਹਿਰੇ ਅੰਦਰੋਂ ਨਿਕਲਿਆ, ਸਾਰੇ ਆਪੋ ਆਪਣੇ ਕੰਮਾਂ 'ਚ ਲੱਗੇ ਸੀ। ਮੋਹਨ ਸਿੰਘ ਵੀ ਬਾਹਰ ਮੋਟਰ ਲਾਗੇ ਧਰੇਕ ਦੇ ਥੱਲੇ ਮੰਜਾ ਡਾਹ ਕੇ ਬੈਠਾ ਸੀ ਤੇ ਉਹਦੀ ਮਾਂ ਵੀ ਬੈਠੀ ਸੀ। ਦੋਵੇਂ ਜਾਣੇ ਉੱਥੇ ਬੈਠੇ ਚਾਹ ਪੀਣ ਡਏ ਸੀ ਕਿਉਂਕਿ ਦੁਪਹਿਰ ਦਾ ਟਾਈਮ ਸੀ, ਚਾਹ ਦਾ ਟਾਈਮ ਹੁੰਦਾ ਉਹ ਪਿੰਡਾਂ 'ਚ। ਸਾਰੇ ਆਪਣਾ ਆਪਣਾ ਕੰਮ ਕਰਨ ਲੱਗੇ ਸੀ ਤੇ ਹਰਪਾਲ ਅੰਦਰੋਂ ਨਿਕਲਿਆ, ਸਿੱਧਾ ਤੂੜੀ ਵਾਲੇ ਕਮਰੇ 'ਚ ਚਲਾ ਗਿਆ। ਤੂੜੀ ਵਾਲੇ ਕਮਰੇ 'ਚ ਜਾ ਕੇ ਉੱਥੇ ਝੋਨੇ ਵਾਲੀ ਸਪਰੇਅ ਪਈ ਸੀ, ਬੋਤਲ ਨੂੰ ਮੂੰਹ ਲਾ ਕੇ ਸਪਰੇਅ ਪੀ ਗਿਆ। ਫਿਰ ਵੀ ਕਿਸੇ ਨੂੰ ਨਾ ਪਤਾ ਲੱਗਾ ਕਿ ਇਹਨੇ ਸਪਰੇਅ ਪੀ ਲਈ ਆ। ਸਪਰੇਅ ਪੀ ਕੇ ਬਾਹਰ ਆਇਆ, ਆਪਣੇ ਪਿਓ ਨੂੰ ਕਹਿਣ ਲੱਗਾ, ਪਾਪਾ ਮੈਂ ਸਪਰੇਅ ਪੀ ਲਈ ਓ। ਤੇ ਮੋਹਨ ਸਿੰਘ ਨੇ ਗੌਰ ਹੀ ਨਾ ਕੀਤਾ, ਕਹਿਣ ਲੱਗਾ, ਐਵੇਂ ਭੌਂਕਦਾ ਕੁੱਤਾ, ਸਪਰੇਅ ਪੀ ਲਈ ਇਹਨੇ, ਇਹਨੇ ਮਰਨਾ, ਸਾਨੂੰ ਮਾਰ ਕੇ ਮਰੂਗਾ, ਇਹਨੇ ਕਿੱਥੋਂ ਮਰਨਾ ਆ। ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਅੱਜ ਸਾਡੇ ਘਰ ਕੀ ਹੋਣ ਲੱਗਾ। ਇੰਨਾ ਕਹਿ ਕੇ ਜਦੋਂ ਉਹਦਾ ਅੰਦਰ ਫਟਣ ਲੱਗਾ ਤਾਂ ਉਹਨੇ ਮੋਟਰ ਵਾਲੇ ਚਬੱਚੇ 'ਚ ਮਾਝੇ ਵਿੱਚ ਉਹਨੂੰ ਚੁਬੱਚਾ ਕਹਿੰਦੇ ਆ, ਕਈ ਥਾਈਂ ਡੱਗੀ ਕਹਿੰਦੇ ਆ। ਮੋਟਰ ਵਾਲਾ ਉਹ ਖਾਲਾ ਜਿਹਾ ਬਣਿਆ ਹੁੰਦਾ ਜਿਹੜਾ ਪੱਕਾ, ਉਹਦੇ 'ਚ ਉਹਨੇ ਛਾਲ ਮਾਰ ਦਿੱਤੀ, ਕਿਉਂਕਿ ਉਹਦੇ ਅੰਦਰ ਹੁਣ ਅੱਗ ਲੱਗ ਚੁੱਕੀ ਸੀ ਦਵਾਈ ਦੇ ਨਾਲ, ਸਪਰੇਅ ਦੇ ਨਾਲ। ਤੇ ਜਦੋਂ ਉਹਨੇ ਛਾਲ ਮਾਰਤੀ ਤੇ ਸਾਰੇ ਘਰ 'ਚ ਚੀਕ ਚਿਹਾੜਾ ਪੈ ਗਿਆ। ਛੋਟੇ ਭਰਾ ਨੇ ਕੱਢਿਆ, ਕੱਢ ਕੇ ਗੱਡੀ 'ਚ ਪਾਇਆ, ਹਸਪਤਾਲ ਲੈ ਗਿਆ। ਹਸਪਤਾਲ ਖੜ੍ਹਿਆ, ਇੱਕ ਖੜ੍ਹ, ਦੋ ਖੜ੍ਹ, ਸਾਰੇ ਹਸਪਤਾਲ ਵਾਲਿਆਂ ਜਵਾਬ ਦਿੱਤਾ। ਫਿਰ ਅੰਮ੍ਰਿਤਸਰ ਦੇ ਇੱਕ ਵੱਡੇ ਹਸਪਤਾਲ 'ਚ ਉਹਨੂੰ ਖੜ੍ਹਿਆ। ਉੱਥੇ ਉਹਨਾਂ ਨੇ ਦਾਖਲ ਤਾਂ ਕਰ ਲਿਆ, ਪਰ ਉਹਨਾਂ ਨੇ ਤਸੱਲੀ ਨਾ ਦਿੱਤੀ। 2 ਦਿਨ ਉਹਨੂੰ ਉੱਥੇ ਦਾਖਲ ਕੀਤਾ ਰਿਹਾ, ਐਡਮਿਟ ਕਰਵਾ ਛੱਡਿਆ। ਉਹਨਾਂ 72 ਘੰਟਿਆਂ ਦਾ ਟਾਈਮ ਦਿੱਤਾ ਸੀ। ਭੈਣਾਂ ਵੀ ਪਹੁੰਚ ਗਈਆਂ, ਸਾਰੇ ਰੋਂਦੇ ਧੋਂਦੇ। 72 ਘੰਟਿਆਂ ਬਾਅਦ ਡਾਕਟਰ ਨੇ ਜਵਾਬ ਦੇ ਦਿੱਤਾ ਅਤੇ ਉਹਨੂੰ ਮ੍ਰਿਤਕ ਐਲਾਨ ਕਰਤਾ ਕਿ ਇਹਦੀ ਮੌਤ ਹੋ ਚੁੱਕੀ ਆ, ਇਹ ਮਰ ਚੁੱਕਿਆ ਆ। ਇਸ ਤਰ੍ਹਾਂ ਉਹਨਾਂ ਦੇ ਘਰ ਦੀ ਬਰਬਾਦੀ ਦੀ ਸ਼ੁਰੂਆਤ ਹੋ ਗਈ ਸੀ, ਕਿਉਂਕਿ ਹਰਪਾਲ ਇਸ ਦੁਨੀਆ ਤੋਂ ਜਾ ਚੁੱਕਿਆ ਸੀ। ਪਿੱਛੇ ਦੋ ਉਹਦੇ ਬੱਚੇ ਸੀ ਛੋਟੇ ਛੋਟੇ, ਘਰ ਵਾਲੀ ਸੀ, ਮਾਂ ਪਿਓ ਸੀ, ਕਿਸੇ ਬਾਰੇ ਨਾ ਸੋਚਿਆ। ਚਲੋ ਜੀ, ਉਹਨੂੰ ਉੱਥੋਂ ਲੈ ਆਂਦਾ, ਘਰੇ ਦੁਨੀਆ ਆਉਣ ਲੱਗੀ। ਹੁਣ ਦੁਨੀਆ ਉਹੀ ਦੁਨੀਆ ਉਹਦੀਆਂ ਤਾਰੀਫਾਂ ਕਰਦੀ ਨਹੀਂ ਸੀ ਥੱਕਦੀ। ਉਹ ਵੀ ਪੁੱਜਾ ਜਿਹਨੇ ਨਹੀਂ ਵੀ ਸੀ ਪੁੱਜਣਾ। ਕਿਸੇ ਦਾ ਕੀ ਗਿਆ, ਪੁੱਤ ਤੇ ਮੋਹਨ ਸਿੰਘ ਦਾ ਗਿਆ, ਬੱਚਿਆਂ ਦਾ ਪਿਓ ਚਲਾ ਗਿਆ, ਘਰਵਾਲੀ ਦਾ ਪਤੀ ਚਲਾ ਗਿਆ। ਇੱਕ ਨਿੱਕੀ ਜਿਹੀ ਗੱਲ ਕਿ ਮੇਰਾ ਜੀਵਨ ਸਾਥੀ ਮੇਰੀ ਪਸੰਦ ਦਾ ਨਹੀਂ ਆ। ਇਸ ਲਈ ਕਹੀਦਾ ਕਿ ਬੱਚਿਆਂ ਨੂੰ ਵੀ ਪੁੱਛ ਲੈਣਾ ਚਾਹੀਦਾ ਆ, ਉਹਨਾਂ ਦੀ ਜ਼ਿੰਦਗੀ ਬਾਰੇ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਉਹਨਾਂ ਨੂੰ ਪੁੱਛ ਲੈਣਾ ਚਾਹੀਦਾ ਆ। ਮੋਹਨ ਸਿੰਘ ਤਾਂ ਬਜ਼ੁਰਗ ਸੀ, ਪਰ ਉਹ ਟੁੱਟ ਚੁੱਕਿਆ ਸੀ ਹੁਣ। ਇਹ ਤਾਂ ਹਜੇ ਸ਼ੁਰੂਆਤ ਸੀ। ਇਸ ਕਹਾਣੀ ਦਾ ਅਗਲਾ ਪਾਰਟ ਮੈਂ ਕੱਲ੍ਹ ਲੈ ਕੇ ਆਉਂਗੀ। ਇਸ ਲਈ ਜੇ ਤੁਸੀਂ ਇਸ ਕਹਾਣੀ ਦਾ ਅਗਲਾ ਪਾਰਟ ਸੁਣਨਾ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਕਹਾਣੀ ਕਿਹੋ ਜਿਹੀ ਲੱਗੀ ਇਹ ਵੀ ਜ਼ਰੂਰ ਦੱਸਿਆ ਕਰੋ। ਇਸ ਲਈ ਮੈਂ ਹੋਰ ਵੀ ਵਧੀਆ ਵਧੀਆ ਕਹਾਣੀਆਂ ਜ਼ਰੂਰ ਲੈ ਕੇ ਆਉਂਗੀ। ਇਹ ਇੱਕ ਬਹੁਤ ਹੀ ਦਰਦ ਭਰੀ, ਦੁੱਖ ਭਰੀ ਕਹਾਣੀ ਆ। ਇਸ ਕਹਾਣੀ ਦਾ ਅੰਤ ਬਹੁਤ ਹੀ ਜ਼ਿਆਦਾ ਦੁੱਖ ਦਰਦ ਭਰਿਆ ਆ, ਜਿਹੜਾ ਤੁਸੀਂ ਸੁਣ ਵੀ ਨਹੀਂ ਸਕਦੇ। ਸੋ ਦੋਸਤੋ, ਮੈਂ ਕੱਲ੍ਹ ਇਸ ਕਹਾਣੀ ਦਾ ਅਗਲਾ ਪਾਰਟ ਜ਼ਰੂਰ ਲੈ ਕੇ ਆਉਂਗੀ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਮਿਲਦੇ ਹਾਂ ਕੱਲ੍ਹ ਕਹਾਣੀ ਦੇ ਅਗਲੇ ਪਾਰਟ ਨਾਲ। ਸਤਿ ਸ਼੍ਰੀ ਅਕਾਲ ਜੀ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਮਿਲਦੇ ਹਾਂ ਕੱਲ੍ਹ ਜੀ। ਧੰਨਵਾਦ ਜੀ।